ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਬਾਘਾ ਪੁਰਾਣਾ ਦੇ ਕੋਟਕਪੂਰਾ ਰੋਡ ਉੱਪਰ ਖੜੇ ਆ, ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ। ਹੁਣੇ ਹੁਣੇ ਇੱਕ ਜਿਹੜਾ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਵਰਨਾ ਗੱਡੀ ਦੇ ਨਾਲ ਛੋਟੇ ਹਾਥੀ ਦੀ ਜਿਹੜੀ ਟੱਕਰ ਹੁੰਦੀ ਆ, ਟੱਕਰ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵਰਨਾ ਗੱਡੀ ਦਾ ਵੀ ਜਿਹੜਾ ਅਗਲਾ ਪਾਸਾ ਬਿਲਕੁਲ ਖਤਮ ਹੋ ਚੁੱਕਿਆ ਤੇ ਜਿਹੜਾ ਛੋਟਾ ਹਾਥੀ ਆ ਉਸ ਨੂੰ ਇੰਨੀ ਜ਼ੋਰ ਨਾਲ ਜਿਹੜੀ ਟੱਕਰ ਮਾਰੀ ਗਈ ਵਰਨਾ ਗੱਡੀ ਵੱਲੋਂ ਕਿ ਜਿਹੜਾ ਹਾਥੀ ਪਲਟ ਗਿਆ। ਇਸ ਦੇ ਵਿੱਚ ਕਿੰਨੇ ਲੋਕ ਸਵਾਰ ਸਨ, ਗੱਲਬਾਤ ਕਰਾਂਗੇ। ਮੌਕੇ ਤੇ ਜਿਹੜਾ ਐਸਐਸਐਫ ਦੀ ਟੀਮ ਵੀ ਪਹੁੰਚੀ ਆ, ਜਿਹੜਾ ਜਿਨ੍ਹਾਂ ਨੇ ਆ ਕੇ ਮੌਕੇ ਤੇ ਜਿਹੜੀ ਮੁੱਢਲੀ ਸਹਾਇਤਾ ਜਿਹੜੀ ਦਿੱਤੀ ਆ ਦੋਵੇਂ ਦੋਨਾਂ ਧਿਰਾਂ ਨੂੰ, ਪਰ ਨੁਕਸਾਨ ਦੋਨਾਂ ਧਿਰਾਂ ਦਾ ਹੀ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਤੇ ਐਸਐਸਐਫ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ, ਤਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਕਾਂਸਟੇਬਲ ਅਜੇ ਕੰਬੋਜ ਹੈ।
ਤੁਸੀਂ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਜਿਹੜਾ ਪੂਰਾ ਹਾਦਸਾ ਵਾਪਰਿਆ ਤੇ ਕੀ ਨੁਕਸਾਨ?
ਦੇਖੋ ਬਈ, ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਇੱਕ ਸੌ ਬਾਰਾਂ ਤੋਂ ਸਾਨੂੰ ਕਿ ਇੱਕ ਐਕਸੀਡੈਂਟ ਹੋਇਆ ਕਿ ਜੋ ਕਿ ਬਾਘਾ ਪੁਰਾਣਾ ਮੰਡੀ ਦੇ ਕੋਲੇ ਹੋਇਆ। ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਦੋਹਾਂ ਵਹੀਕਲ ਬਹੁਤ ਗੰਭੀਰ ਮੰਨ ਲਓ ਵੱਜੇ ਹੋਏ ਸੀਗੇ ਤੇ ਅਸੀਂ ਸਭ ਤੋਂ ਪਹਿਲੇ ਆ ਕੇ ਪੁੱਛਿਆ, ਪਤਾ ਕੀਤਾ ਕਿ ਕੋਈ ਵੀ ਉੱਥੇ ਜ਼ਖਮੀ ਨਹੀਂ ਸੀਗਾ। ਤੇ ਉਸ ਤੋਂ ਬਾਅਦ ਦੇਖਿਆ ਦੋਹਾਂ ਵਹੀਕਲ ਰੋਡ ਦੇ ਵਿਚਕਾਰ ਖੜੇ ਹੋਏ ਸੀ, ਜਿਹਦੇ ਕਰਕੇ ਕਿ ਆਵਾਜਾਈ ਪ੍ਰਭਾਵਿਤ ਹੋ ਰਹੀ ਸੀ। ਫਿਰ ਅਸੀਂ ਦੋਵਾਂ ਵਹੀਕਲਾਂ ਨੂੰ ਆਪਣੇ ਨਾਲ ਬਾਘਾ ਪੁਰਾਣਾ ਥਾਣੇ ਤੋਂ ਵੀ ਹੈਲਪ ਆ ਗਈ, ਜਿਹਦੇ ਕਰਕੇ ਅਸੀਂ ਦੋਵਾਂ ਵਹੀਕਲਾਂ ਨੂੰ ਰੋਡ ਤੋਂ ਪਾਸੇ ਕਰਾਇਆ ਤੇ ਜੋ ਆਵਾਜਾਈ ਆਪਣੀ ਸੁਚਾਰੂ ਹੋ ਚੁੱਕੀ ਹੈ ਤੇ ਜਿਹੜੇ ਦੋਵੇਂ ਮੰਨ ਲਓ ਵਹੀਕਲਾਂ ਦੇ ਓਨਰ ਹੈ, ਉਹ ਆਪਣੀ ਅਗਲੀ ਕਾਰਵਾਈ ਲਈ ਥਾਣਾ ਬਾਘਾ ਪੁਰਾਣਾ ਭੇਜ ਦਿੱਤੇ ਗਏ।
ਕਿਵੇਂ ਹੋਇਆ, ਕੀ ਕਾਰਨ ਮੰਨਦੇ ਹੋ, ਤੁਹਾਨੂੰ ਕੀ ਪਤਾ ਲੱਗਿਆ ਹੁਣ ਸਰ ਵੀ ਕਿਸ ਤਰ੍ਹਾਂ ਹਾਦਸਾ ਵਾਪਰਿਆ?
ਦੇਖੋ ਕੌਣ ਸਾ, ਦੇਖੋ ਇਹ ਕਿਤੇ ਅਣਗਹਿਲੀ ਹੈ, ਮੰਨ ਲਓ ਇੱਕ ਧਿਰ ਦੀ ਜਾਂ ਦੋਹਾਂ ਧਿਰਾਂ ਦੀ ਅਣਗਹਿਲੀ ਹੈ, ਜੋ ਅੱਗੇ ਪਹੁੰਚ ਪੁੱਛ ਪੜਤਾਲ ਹੋਊਗੀ ਉਹਦੇ ਬਿਹਾਫ ਤੇ ਸਾਰਾ ਕੁਝ ਹੋਊਗਾ, ਜਾਂ ਆਪਣੇ ਜੋ ਸੀਸੀਟੀਵੀ ਕੈਮਰੇ ਉਹਨਾਂ ਦੀ ਫੁਟੇਜ ਚੈੱਕ ਕੀਤੀ ਜਾਊਗੀ ਤੇ ਉਹ ਤੋਂ ਜੋ ਹੋਊਗਾ।
ਕਾਰ ਦੇ ਵਿੱਚ ਕਿੰਨੇ ਲੋਕ ਸਵਾਰ ਸਨ?
ਕਾਰ ਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਕਾਰ ਦੇ ਵਿੱਚ ਇੱਕ ਹੀ ਸਵਾਰ ਸੀਗਾ। ਉਸ ਤੋਂ ਪਹਿਲਾਂ ਉਹਨਾਂ ਨਾਲ ਕੋਈ ਸੀ ਜਾਂ ਨਹੀਂ, ਉਸ ਬਾਰੇ ਸਾਨੂੰ ਕੋਈ ਪਤਾ ਨਹੀਂ ਹੈ।
ਹਾਥੀ ਦੇ ਵਿੱਚ ਕਿੰਨੇ ਜਣੇ?
ਹਾਥੀ ਵਿੱਚ ਵੀ ਇੱਕ ਜਣਾ ਹੀ ਸੀਗਾ ਜੀ।
ਵੈਸੇ ਹੁਣ ਜਿਹੜਾ ਨੁਕਸਾਨ, ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ?
ਹਾਂਜੀ, ਜਾਨੀ ਨੁਕਸਾਨ ਕੋਈ ਨਹੀਂ ਹੈ, ਮਾਲੀ ਨੁਕਸਾਨ ਹੋਇਆ ਜੀ ਦੋਨਾਂ ਵਿੱਚ।
ਇਹ ਸਨ ਐਸਐਸਪੀ ਦੇ ਅਧਿਕਾਰੀ ਜਿਨ੍ਹਾਂ ਨੇ ਜਿਹੜੀ ਪੂਰੀ ਜਾਣਕਾਰੀ ਦਿੱਤੀ ਹੈ ਕਿਸ ਤਰ੍ਹਾਂ ਜਿਹੜਾ ਹਾਦਸਾ ਵਾਪਰਿਆ ਤੇ ਜਿਹੜਾ ਅ, ਦੋਨੇ ਤਰ੍ਹਾਂ ਦਾ ਜਿਹੜਾ ਇਹਨਾਂ ਵੱਲੋਂ ਪੱਖ ਜਿਹੜਾ ਸੁਣਿਆ ਗਿਆ। ਤੇ ਅ, ਸਾਡੇ ਨਾਲ ਜਿਹੜਾ ਥਾਣਾ ਬਾਘਾ ਪੁਰਾਣਾ ਤੋਂ ਵੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਬਾਈ ਜੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਕੀ ਕਾਰਵਾਈ ਹੋ ਰਹੀ ਹੈ ਜੀ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੁਹਾਨੂੰ ਮੀਡੀਆ ਨੂੰ। ਤੇ ਮੈਂ ਤਾਂ ਥਾਣੇ ਵੱਲੋਂ ਫੋਨ ਆਇਆ ਸੀਗਾ ਤੇ ਕਹਿੰਦੇ ਵੀ ਦਾਣਾ ਮੰਡੀ ਕੋਲੇ ਕੋਈ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਤੇ ਆ ਕੇ ਦੇਖਿਆ ਤੇ ਚਲੋ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆਗਾ। ਠੀਕ ਹੈ ਜੀ। ਇਹ ਕੋਟਕਪੂਰੇ ਸਾਈਡ ਤੋਂ ਆ ਰਿਹਾ ਸੀਗਾ ਕਾਰ ਵਾਲਾ, ਇਹ ਬਾਘੇ ਪੁਰਾਣੇ ਤੋਂ ਮਤਲਬ ਵੀ ਕੋਟਕਪੂਰੇ ਜਾ ਰਿਹਾ ਸੀਗਾ। ਇਹ ਮਤਲਬ ਵੀ ਅਣਪਟੱਕੇ ਹੀ ਹੋਇਆ ਤੇ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆਗਾ ਜੀ।
ਇਹ ਇਹ ਕਾਰ ਵਾਲਾ ਕਿਹੜੀ ਜਗ੍ਹਾ ਦਾ?
ਕਾਰ ਵਾਲਾ ਆਪਣੇ ਇਹਨੇ ਬ- ਚੰਡੀਗੜ੍ਹ ਜਾਣਾ ਸੀਗਾ।
ਤੇ ਜਿਹੜਾ ਹਾਥੀ ਵਾਲਾ ਜੀ?
ਇਹਨੇ ਤਾਂ ਇੱਧਰ ਕੋਟਕਪੂਰਾ ਸਾਈਡ ਜਾਣਾ ਸੀਗਾ ਜੀ।
ਕੋਈ ਹੁਣ ਤਾਂ ਕੀ ਜਿਹੜੀ ਗੱਲ ਸਾਹਮਣੇ ਨਿਕਲ ਗਈ ਹੈ?
ਹੁਣ ਦੇਖੋ ਜੀ, ਦੋਨੇ ਧਿਰਾਂ ਨੂੰ ਅਸੀਂ ਇਕੱਠੇ ਕਰਕੇ ਅਸੀਂ ਆਖਿਆ ਵੀ ਚਲੋ ਥਾਣੇ ਚੱਲਦੇ ਆ। ਜਿਹੜਾ ਕਾਰ ਵਾਲਾ ਉਹ ਕਹਿੰਦਾ ਬਈ ਜੋ ਨੁਕਸਾਨ ਹੋਇਆ ਬਈ ਮੈਂ ਇਹਦਾ ਨੁਕਸਾਨ ਭਰੂੰਗਾ।
ਮੰਨ ਲਓ ਕਾਰ ਵਾਲਾ ਗਲਤੀ ਮੰਨਦਾ ਵੀ ਕਾਰ ਵਾਲੇ ਪਾਸੇ ਤੋਂ ਗਲਤੀ।
ਕਾਰ ਵਾਲਾ ਗਲਤੀ ਆਪਦੀ ਗਲਤੀ ਮੰਨਦਾ ਜੀ ਵੀ ਮੇਥੋਂ ਗਲਤੀ ਹੋਈ ਹੈ ਜੀ, ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਜੋ ਨੁਕਸਾਨ ਹੈ, ਕਹਿੰਦਾ ਵੀ ਮੈਂ ਭਰੂੰਗਾ, ਵੀ ਕੋਈ ਕਾਰਵਾਈ ਨਾ ਮੈਂ ਕਾ- ਕਰਾਉਣੀ ਚਾਹੁੰਦਾ। ਤੇ ਜਿਹੜੇ ਆ ਛੋਟੇ ਹਾਥੀ ਵਾਲੇ ਆ, ਉਹ ਕਹਿੰਦੇ ਵੀ ਨਾ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ।
ਇਹਨਾਂ ਦਾ ਕਹਿਣਾ ਕਿ ਦੋਨੇ ਧਿਰਾਂ ਵਾਲੇ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਜਿਵੇਂ ਵਰਨਾ ਗੱਡੀ ਆ, ਉਹਦੇ ਵੱਲੋਂ ਜਿਹੜੀ ਆਪਣੀ ਗਲਤੀ ਵੀ ਕਬੂਲੀ ਗਈ ਹੈ, ਉਹ ਕਹਿੰਦੇ ਵੀ ਜਿੰਨਾ ਵੀ ਬਣਦਾ ਨੁਕਸਾਨ, ਜਿਹੜਾ ਵੀ ਹਾਥੀ ਦਾ ਨੁਕਸਾਨ ਹੋਇਆ, ਉਹ ਅਸੀਂ ਦੇਣ ਨੂੰ ਤਿਆਰ ਹਾਂ। ਸਾਡੇ ਨਾਲ ਉਹ ਵਰਨਾ ਗੱਡੀ ਦੇ ਓਨਰ ਨੇ ਜਿਨ੍ਹਾਂ ਦਾ ਇਸ ਹਾਥੀ ਦੇ ਨਾਲ ਜਿਹੜਾ ਐਕਸੀਡੈਂਟ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵੀਰੇ ਜਸਦੀਪ ਹੈ।
ਕਿਹੜੇ ਪਿੰਡ ਤੋਂ ਜੀ?
ਮੇਰਾ ਪਿੰਡ ਖਾਰਾ ਬਈ ਕੋਟ।
ਕਿੱਥੋਂ ਆ ਰਹੇ ਸੀ ਤੁਸੀਂ ਜੀ?
ਮੈਂ ਵੀਰੇ ਕੋਟਕਪੂਰੇ ਆਈ ਜਾਂਦਾ ਸੀ ਤੇ ਮੋਹਾਲੀ ਸਾਈਡ ਜਾਣਾ ਸੀ, ਆਪਣੇ ਇੱਕ ਗੁਰਦੁਆਰਾ ਸਾਹਿਬ ਜਾਣਾ ਸੀ ਆਪਣੇ ਸਰਹੰਦ ਮੱਥਾ ਟੇਕ।
ਕਿਵੇਂ ਜਿਹੜਾ ਇਹ ਹਾਦਸਾ ਜਿਹੜਾ ਵਾਪਰਿਆ ਹੁਣ?
ਹਾਦਸਾ ਵੀਰੇ ਪ- ਰੋਡ ਪਿਛਲੀ ਤੋਂ ਸਹੀ ਆਉਂਦਾ ਰਹਿੰਦਾ, ਇੱਥੇ ਆ ਕੇ ਥੋੜਾ ਟ੍ਰੈਫਿਕ ਥੋੜਾ ਜ਼ਿਆਦਾ ਹੋ ਜਾਂਦਾ ਗਾ ਹਨਾ।
ਜੀ।
ਉਹ ਵੀ ਸਾਈਡ ਆਪਣੀ ਆਈ ਜਾਂਦਾ, ਮੈਂ ਵੀ ਆਪਣੀ ਆਂਦੇ, ਮੈਂ ਪਿੱਛੋਂ ਦੋਨਾਂ ਮੋਟਰਸਾਈਕਲ ਕ੍ਰੋਸ ਪਾਤਾ ਸੀਗਾ, ਕਿਉਂਕਿ ਕਰ- ਲਾਮਾ ਪਾਉਂਦੇ ਪਾਉਂਦੇ ਕ੍ਰੋਸ ਜਦੋਂ ਨੂੰ ਮੈਂ ਆਪਣੀ ਸਾਈਡ ਆਉਣ ਲੱਗਿਆ, ਹਜੇ ਉਧਰ ਆਇਆ ਨਹੀਂ ਆਇਆ ਸੀ। ਉਹ ਵੀਰ ਦਾ ਵੀ ਥੋੜਾ ਜਿਹਾ ਇੱਧਰ ਮੇਨ ਪੱਟੀ ਦੇ ਵਿਚਾਲੇ ਸੀਗਾ, ਉਹ ਉਹਨਾਂ ਕੱਟ ਗਿਆ। ਉਹਦੇ ਪਿਛਲੇ ਹਿੱਸੇ 'ਚ ਜਦੋਂ ਮਗਰਲਾ ਟਾਇਰ ਵੱਜਿਆ ਨਾ, ਉਹਦੀ ਗੱਡੀ ਵਿਚਾਰੇ ਦੀ ਪਲਟ ਗਈ ਹੈ। ਆਪਣੇ ਵੀ ਕਿਹਨਾਂ ਸੈੱਟ ਆ ਸਾਰਾ ਕੁਝ, ਨੁਕਸਾਨ ਥੋੜਾ ਜ਼ਿਆਦਾ ਹੋ ਗਿਆ ਦੋਵਾਂ ਗੱਡੀਆਂ ਦਾ ਬਈ।
ਕਿਵੇਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਨੁਕਸਾਨ ਤੋਂ ਬਚਤ?
ਨਹੀਂ ਨਹੀਂ, ਮਿਹਰ ਆ ਜੀ ਪ੍ਰਮਾਤਮਾ ਦੀ, ਕੋਈ ਉਹ ਵੀ ਬਚ ਗਏ ਬਾਈ। ਜਦੋਂ ਐਕਸੀਡੈਂਟ ਹੁੰਦਾ ਬਈ, ਸਾਰਿਆਂ ਨੂੰ ਪਹਿਲਾਂ ਗੱਡੀ ਦੀ ਬਾਰੀ ਪੱਟ ਕੇ ਆਪਣੀ ਦੀ, ਉਹ ਵੀਰ ਦੀ ਜਦੋਂ ਗੱਡੀ ਪਲਟੀ, ਸਾਰਿਆਂ ਨੂੰ ਪਹਿਲਾਂ ਉਹ ਵਰ ਉਹਦੇ ਕੋਲੇ, ਗੱਡੀ ਵਾਲੇ ਕੋਲੇ ਜਿਹੜਾ ਹਾਥੀ ਦੀ ਪਲਟੀ ਹੈ ਕੋਲੇ ਆਪਾਂ ਜਾ ਵੜੇ ਸੀ, ਬਾਹਰ ਕੱਢਿਆ ਵੀਰ ਨੂੰ ਉਸ ਨੂੰ।
ਜੀ।
ਹਾਂਜੀ।
ਤੁਹਾਡੀ ਜਾਣੀ ਕਿ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੁਣ ਤੱਕ? ਹਾਥੀ ਵਾਲਿਆਂ ਨਾਲ ਸਹਿਮਤੀ ਬਣੀ ਕਿਸੇ ਗੱਲ ਤੇ ਤੁਹਾਡੀ?
ਮੇਨ ਗੱਲ ਤਾਂ ਹੀ ਹੋਈ ਸੀ ਬਈ, ਕੋਟ ਸੁਖੀ ਤੇ ਨਿਕਲੇ ਸਾਡੇ ਲੋਕਲ ਏਰੀਆ, ਮੇਨ ਗੱਲ ਤਾਂ ਜਿਹੜਾ ਹਨਾ, ਤੇ ਵੀਰ ਇੱਥੇ ਵੀ ਸੀਗੇ, ਉਹਨਾਂ ਦੀ ਵੀ ਜਾਣ ਪਛਾਣ ਸੀ। ਜਿਹੜੀ ਮੇਨ ਗੱਲ ਆ, ਉਹ ਵੀਰ ਡਰਾਈਵਰ ਆ, ਸਾਡਾ ਪੇਸ਼ਾ ਡਰਾਈਵਰ ਆ। ਮੇਰਾ ਚਾਚਾ ਆਪ ਗੱਡੀਆਂ ਚਲਾਉਂਦੇ ਕਾਫੀ ਟਾਈਮ ਤੋਂ। ਜਿਹੜਾ ਇਨਸਾਨੀਅਤ ਦੇ ਤੌਰ ਤੇ ਮੈਂ ਪਹਿਲਾਂ ਭੱਜ ਕੇ ਗਿਆ ਸੀ, ਹੋ ਸਕਦਾ ਇਹਦੇ ਨਾਲ ਆਪਾਂ ਵਿਚਾਰੇ ਦੀ ਇਹਦੀ ਹੈਲਪ ਵੀ ਕਰ ਦਈਏ। ਹਾਂਜੀ ਹਾਂਜੀ।
ਗੱਡੀ 'ਚ ਕਿੰਨੇ ਜਣੇ ਸਵਾਰ ਸੀ ਤੁਸੀਂ?
ਆਪਾਂ ਵੀਰੇ ਮੈਂ ਸੀ ਤੇ ਮੇਰੇ ਫਰੈਂਡ ਸੀ। ਹਾਂਜੀ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਜੇਕਰ ਕੋਈ ਅ, ਗੱਲਬਾਤ ਹੁੰਦੀ ਹੈ ਤਾਂ ਕੋਈ ਗੱਲ ਨਹੀਂ, ਉਹਨਾਂ ਦੀ ਹੈਲਪ ਵੀ ਜ਼ਰੂਰ ਕਰਾਂਗੇ। ਜੇ ਮੁੱਖ ਕਾਰਨਾਂ ਦਾ ਹਾਲੇ ਤੱਕ ਨਹੀਂ ਪਤਾ ਲੱਗਿਆ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਬਾਕੀ ਪੁਲਿਸ ਜਿਹੜੀ ਆਪਦੀ ਜਾਂਚ ਕਰ ਲਈ ਹੈ, ਜਾਂਚ ਦਾ ਵਿਸ਼ਾ ਹੋਊਗਾ।